ਬਹੁਤ ਸਾਰੇ ਲੋਕਾਂ ਨੇ ਨਾ ਕਮੈਂਟ ਕੀਤੇ ਸੀਗੇ ਵੀ ਡੇਲੀ ਵਲੌਗਿੰਗ ਕਰਿਆ ਕਰੋ। ਸੋ ਜਿਹੜੇ ਮੈਂ ਫਰੰਟ ਤੇ ਕਲਿੱਪਸ ਲਾਏ ਸੀ, ਮੈਂ ਤੁਹਾਨੂੰ ਦਿਖਾਇਆ ਸੀ ਵੀ ਸਾਡੇ ਘਰੇ ਚੱਲੀ ਜਾਂਦੀ ਹੈ ਕੰਸਟਰਕਸ਼ਨ। ਅਸੀਂ ਘਰੇ ਮਿਸਤਰੀ ਵਾੜੇ ਸੀਗੇ, ਪਰ ਇਹ ਨਿਕਲੇ ਨਹੀਂ ਆ, ਅਜੇ ਤੱਕ ਹੈਗੇ ਆ। ਸੋ ਰੌਲਾ ਇੰਨਾ ਪੈਂਦਾ ਕਿ ਡੇਲੀ ਵਲੌਗਿੰਗ ਕਰਨਾ ਤਾਂ ਨਾਮੁਮਕਿਨ ਆ। ਵਾਹਵਾ ਦਿਨਾਂ ਤੋਂ ਗਰਮੀ ਸੀਗੀ, ਪਰ ਅੱਜ ਮੌਸਮ ਫਿਰ ਵਧੀਆ ਹੋ ਗਿਆ ਤੇ ਆ ਮੀਂਹ ਪੈ ਕੇ ਹਟਿਆ, ਜਿਹੜਾ ਮੀਂਹ ਦਾ ਪਾਣੀ ਆ ਉਹ ਖੜ ਗਿਆ ਵਾ।
ਉਹ ਸੀਵਰੇਜ ਨੇ।
ਹਾਂ, ਸੋ ਤਾਂ ਕਰਕੇ ਤੇ ਅਸੀਸ ਹੁਣ ਆਪਦੀ ਦਾਦੀ ਨਾਲ ਗਈ ਆ। ਕਈਆਂ ਨੇ ਕਿਹਾ ਸੀ ਅਸੀਸ ਨੂੰ ਵੀਡੀਓ ਦੇ ਵਿੱਚ ਲਿਆ ਕਰੋ। ਜੇ ਅਸੀਸ ਨੂੰ ਵੀਡੀਓ 'ਚ ਲਵਾਂਗੇ ਤੇ ਅਸੀਂ ਵੀਡੀਓ ਨਹੀਂ ਬਣਾ ਸਕਦੇ। ਅਸੀਸ ਨੂੰ ਦੇਖਣ ਦੇ ਲਈ ਤੁਸੀਂ ਇੰਸਟਾਗ੍ਰਾਮ ਨੂੰ ਫੋਲੋ ਕਰ ਲਵੋ, ਕਿਉਂਕਿ ਉੱਥੇ ਮੈਂ ਮਿਨੀ ਵਲੌਗਸ ਪਾਉਂਦੀ ਹੁੰਦੀ ਆ ਅਸੀਸ ਦੇ ਸ਼ਾਰਟਸ ਲੈ ਕੇ। ਸੋ ਤੁਸੀਂ ਅਸੀਸ ਨੂੰ ਉੱਥੇ ਦੇਖ ਲਿਆ ਕਰੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰਾਂਗੇ ਕੈਨੇਡੀਅਨ ਇਮੀਗ੍ਰੇਸ਼ਨ ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਕਹਿਣਾ ਵਾ ਵੀ ਅਸੀਂ ਵੀਡੀਓ ਤਾਂ ਓਪਨ ਕੀਤੀ ਸੀਗੀ, ਥੰਬਨੇਲ ਤੁਸੀਂ ਕੁਛ ਹੋਰ ਲਾਇਆ ਤੇ ਵੀਡੀਓ 'ਚ ਤੁਸੀਂ ਬੋਲਿਆ ਕੁਛ ਹੋਰ ਆ। ਐਂਡ ਤੱਕ ਦੇਖਿਆ ਕਰੋ, ਕਈ ਵਾਰ ਉਹ ਕਲਿੱਪ ਐਂਡ 'ਚ ਐਡ ਹੁੰਦਾ ਵਾ। ਸੋ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੀਆਂ ਨਵੀਆਂ ਅਪਡੇਟਸ ਆਈਆਂ ਵਾ, ਆਪਾਂ ਤੁਹਾਡੇ ਨਾਲ ਉਹ ਸਾਂਝੀਆਂ ਕਰਦੇ ਹਾਂ। ਜਿਨ੍ਹਾਂ ਨੇ ਵੀ ਚੈਨਲ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਵੋ। ਇਮੀਗ੍ਰੇਸ਼ਨ ਦੇ ਰਿਗਾਰਡਿੰਗ ਤੁਹਾਡਾ ਕੋਈ ਵੀ ਸਵਾਲ ਹੁੰਦਾ ਵਾ ਤਾਂ ਸਕਰੀਨ ਤੇ ਸਾਡੀ ਟੀਮ ਦਾ ਕੰਟੈਕਟ ਨੰਬਰ ਆ। ਜਿਹੜੇ ਨਵੇਂ ਜੁੜੇ ਆ, ਉਹਨਾਂ ਨੂੰ ਨਹੀਂ ਪਤਾ ਕਿ ਅਸੀਂ ਲਾਸਟ ਈਅਰ ਆਪਣਾ ਆਫਿਸ ਓਪਨ ਕੀਤਾ ਸੀਗਾ ਬਠਿੰਡੇ ਦੇ ਵਿੱਚ। ਸੋ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ, ਬਟ ਅਸੀਂ ਆਲ ਓਵਰ ਇੰਡੀਆ ਜਿਹੜੀਆਂ ਵਾ ਆਨਲਾਈਨ ਸਰਵਿਸਿਜ਼ ਕੀਤੀਆਂ ਹੋਈਆਂ ਵਾ। ਸੋ ਤੁਸੀਂ ਟੀਮ ਨਾਲ ਕੰਟੈਕਟ ਵੀ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜਾ ਬੰਦਾ ਤੁਹਾਨੂੰ ਸਪਾਂਸਰ ਕਰ ਸਕਦਾ ਵਾ, ਮਤਲਬ ਕਿਹੜਾ ਤੁਹਾਨੂੰ ਜੌਬ ਆਫਰ ਜਿਹੜੀ ਆ ਉਹ ਪ੍ਰੋਵਾਈਡ ਕਰ ਸਕਦਾ ਵਾ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਸਵਾਲ ਸੀਗਾ ਕਿ ਸਾਡੇ ਕੋਲੇ ਸਪਾਂਸਰ ਹੈਗਾ ਵਾ, ਰਿਕੁਆਇਰਮੈਂਟਸ ਕੀ ਕੀ ਆ। ਸੋ ਜਿਹੜਾ ਵੀ ਬੰਦਾ ਤੁਹਾਨੂੰ ਸਪਾਂਸਰ ਕਰੂਗਾ, ਉਹਦੀ ਮਿਨੀਮਮ ਇਨਕਮ ਜਿਹੜੀ ਆ ਉਹ 80,000 ਤਾਂ ਹੋਣੀ ਚਾਹੀਦੀ ਆ। ਸੈਕਿੰਡ ਹੈਗਾ ਵਾ ਕਿ ਜੇ ਸਪਾਂਸਰ ਕਰਨ ਵਾਲੇ ਬੰਦੇ ਦੇ ਘਰੇ ਕਈ ਵਾਰ ਆਪਣੇ ਘਰੇ ਕੋਈ ਬੱਚਾ ਹੁੰਦਾ ਵਾ, 13 ਸਾਲ ਤੋਂ ਛੋਟਾ ਬੱਚਾ ਵਾ, ਉਹਦੀ ਟੇਕ ਕੇਅਰ ਦੇ ਲਈ ਵੀ ਤੁਸੀਂ ਜਿਹੜਾ ਵਾ ਕਿਸੇ ਨੂੰ ਰੱਖ ਸਕਦੇ ਹੋ। ਸੈਕਿੰਡਲੀ, ਜੇ ਤੁਹਾਡੇ ਘਰੇ ਕੋਈ ਬਜ਼ੁਰਗ ਆ, ਬਜ਼ੁਰਗ ਜਿਹੜਾ ਵਾ ਉਹ ਇੰਨਾ ਫਿੱਟ ਨਹੀਂ ਹੈਗਾ ਕਿ ਉਹ ਆਪਣੀ ਦੇਖਭਾਲ ਆਪ ਕਰ ਸਕੇ, ਸੋ ਕਈ ਵਾਰ ਉਹਨਾਂ ਨੂੰ ਵੀ ਲੋੜ ਪੈਂਦੀ ਹੈ ਕਿਸੇ ਹੋਰ ਨੂੰ ਰੱਖਣ ਦੇ ਲਈ, ਬਜ਼ੁਰਗ ਦੀ ਟੇਕ ਕੇਅਰ ਦੇ ਲਈ। ਸੋ ਇਹ ਹੈਗੀਆਂ ਵਾ ਸਪਾਂਸਰ ਦੀਆਂ ਬੇਸਿਕ ਰਿਕੁਆਇਰਮੈਂਟਸ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜਾ ਬੰਦਾ ਤੁਹਾਨੂੰ ਸਪਾਂਸਰ ਕਰ ਸਕਦਾ ਵਾ, ਮਤਲਬ ਕਿਹੜਾ ਤੁਹਾਨੂੰ ਜੌਬ ਆਫਰ ਜਿਹੜੀ ਆ ਉਹ ਪ੍ਰੋਵਾਈਡ ਕਰ ਸਕਦਾ ਵਾ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਸਵਾਲ ਸੀਗਾ ਕਿ ਸਾਡੇ ਕੋਲੇ ਸਪਾਂਸਰ ਹੈਗਾ ਵਾ, ਰਿਕੁਆਇਰਮੈਂਟਸ ਕੀ ਕੀ ਆ। ਸੋ ਜਿਹੜਾ ਵੀ ਬੰਦਾ ਤੁਹਾਨੂੰ ਸਪਾਂਸਰ ਕਰੂਗਾ, ਉਹਦੀ ਮਿਨੀਮਮ ਇਨਕਮ ਜਿਹੜੀ ਆ ਉਹ 80,000 ਤਾਂ ਹੋਣੀ ਚਾਹੀਦੀ ਆ। ਸੈਕਿੰਡ ਹੈਗਾ ਵਾ ਕਿ ਜੇ ਸਪਾਂਸਰ ਕਰਨ ਵਾਲੇ ਬੰਦੇ ਦੇ ਘਰੇ ਕਈ ਵਾਰ ਆਪਣੇ ਘਰੇ ਕੋਈ ਬੱਚਾ ਹੁੰਦਾ ਵਾ, 13 ਸਾਲ ਤੋਂ ਛੋਟਾ ਬੱਚਾ ਵਾ, ਉਹਦੀ ਟੇਕ ਕੇਅਰ ਦੇ ਲਈ ਵੀ ਤੁਸੀਂ ਜਿਹੜਾ ਵਾ ਕਿਸੇ ਨੂੰ ਰੱਖ ਸਕਦੇ ਹੋ। ਸੈਕਿੰਡਲੀ, ਜੇ ਤੁਹਾਡੇ ਘਰੇ ਕੋਈ ਬਜ਼ੁਰਗ ਆ, ਬਜ਼ੁਰਗ ਜਿਹੜਾ ਵਾ ਉਹ ਇੰਨਾ ਫਿੱਟ ਨਹੀਂ ਹੈਗਾ ਕਿ ਉਹ ਆਪਣੀ ਦੇਖਭਾਲ ਆਪ ਕਰ ਸਕੇ, ਸੋ ਕਈ ਵਾਰ ਉਹਨਾਂ ਨੂੰ ਵੀ ਲੋੜ ਪੈਂਦੀ ਹੈ ਕਿਸੇ ਹੋਰ ਨੂੰ ਰੱਖਣ ਦੇ ਲਈ, ਬਜ਼ੁਰਗ ਦੀ ਟੇਕ ਕੇਅਰ ਦੇ ਲਈ। ਸੋ ਇਹ ਹੈਗੀਆਂ ਵਾ ਸਪਾਂਸਰ ਦੀਆਂ ਬੇਸਿਕ ਰਿਕੁਆਇਰਮੈਂਟ।
ਸੋ EMPLOYER ਦੀਆਂ ਜੋ ਰਿਕੁਆਇਰਮੈਂਟਸ ਨੇ, ਉਹ ਤੁਹਾਡੇ ਨਾਲ ਪਵਨ ਨੇ ਸ਼ੇਅਰ ਕਰਤੀਆਂ ਤੇ ਉਹਦੇ ਵਿੱਚ ਮੈਂ ਇੱਕ ਚੀਜ਼ ਹੋਰ ਦੁਬਾਰਾ ਦੱਸਣਾ ਚਾਹੁੰਦਾ, ਜਿਹੜੀ ਇਨਕਮ ਦੀ ਰਿਕੁਆਇਰਮੈਂਟ ਹੈ, ਉਹ ਐਕਚੁਅਲ 80,000 ਨਹੀਂ ਹੈਗੀ। ਉਹ ਇੱਕ ਰਫਲੀ ਆਈਡੀਆ ਦਿੱਤਾ ਹੋਇਆ ਹੈਗਾ ਵੀ ਤੁਹਾਡੀ ਇੰਨੀ ਕੁ ਇਨਕਮ ਹੋਣੀ ਚਾਹੀਦੀ ਹੈ, ਜਿਸ ਪਰਸਨ ਨੂੰ ਤੁਸੀਂ ਹਾਇਰ ਕਰ ਰਹੇ ਹੋਗੇ, ਉਹਨੂੰ ਤੁਸੀਂ ਪੇਮੈਂਟ ਦੇਣ ਦੇ ਲਈ, ਉਹਦੀ ਜੋ ਸੈਲਰੀ ਆ ਉਹ ਦੇਣ ਦੇ ਲਈ ਇੰਨੇ ਕੁ ਕੈਪੇਬਲ ਹੋਣੇ ਚਾਹੀਦੇ ਹੋਗੇ। ਹੁਣ ਗੱਲ ਕਰਦੇ ਹਾਂਗੇ ਐਜ਼ ਏ ਕਹਿ ਲਓ ਕਿ ਪਰਸਨ ਜਿਨ੍ਹਾਂ ਨੂੰ ਜੌਬ ਆਫਰ ਦੀ ਜ਼ਰੂਰਤ ਆ, ਉਹਨਾਂ ਦੀ ਬੇਸਿਕ ਰਿਕੁਆਇਰਮੈਂਟ ਇਹਦੇ ਵਿੱਚ ਕੀ ਹੈਗੀ। ਸੋ ਬੇਸਿਕ ਰਿਕੁਆਇਰਮੈਂਟ ਇਹਦੇ ਵਿੱਚ ਇਹ ਹੈਗੀ ਕਿ ਤੁਹਾਡੀ 12th ਘੱਟ ਤੋਂ ਘੱਟ ਹੋਣੀ ਚਾਹੀਦੀ ਆ, 12th ਦੀ ਤੁਹਾਡੀ ਇਵੈਲੂਏਸ਼ਨ ਹੋਣੀ ਚਾਹੀਦੀ ਹੈਗੀ। ਉਸ ਤੋਂ ਬਾਅਦ ਤੁਹਾਡੇ ਕੋਲੇ ਰੈਲੇਵੈਂਟ ਐਕਸਪੀਰੀਅੰਸ ਹੋਣਾ ਚਾਹੀਦਾ। ਹੁਣ ਇੱਥੇ ਮੈਂ ਗੱਲ ਕਰਦਾ ਵੀ ਬਹੁਤ ਸਾਰੇ ਬੱਚੇ ਸਾਨੂੰ ਕਾਲ ਕਰ ਰਹੇ ਨੇ ਜਿਹੜੇ ਕਹਿ ਰਹੇ ਨੇ ਕਿ ਅਸੀਂ PSW ਦਾ ਕੋਰਸ ਕੀਤਾ ਹੋਇਆ, ਅਸੀਂ ਇਹ ਕੋਰਸ ਕੀਤਾ ਹੋਇਆ, ਬਟ ਸਾਡੇ ਕੋਲੇ ਐਕਸਪੀਰੀਅੰਸ ਨਹੀਂ ਹੈਗਾ। ਦੇਖੋ, ਇੱਕ ਤਾਂ ਤੁਹਾਡਾ ਪ੍ਰੋਗਰਾਮ, ਮਤਲਬ ਕੋਰਸ ਕਰਨਾ, ਇੱਕ ਹੋ ਗਿਆ ਐਕਸਪੀਰੀਅੰਸ, ਦੋਨੇ ਡਿਫਰੈਂਟ ਚੀਜ਼ਾਂ ਨੇ। ਐਕਸਪੀਰੀਅੰਸ ਤੁਸੀਂ ਐਕਚੁਅਲ ਜੌਬ ਕੀਤੀ ਹੋਈ ਆ। ਸੋ ਬੇਸਿਕਲੀ ਤੁਹਾਡੇ ਕੋਲੇ ਘੱਟ ਤੋਂ ਘੱਟ 6 ਮਹੀਨਿਆਂ ਦਾ ਰੈਲੇਵੈਂਟ ਐਕਸਪੀਰੀਅੰਸ ਹੋਣਾ ਚਾਹੀਦਾ ਫੁੱਲ ਟਾਈਮ ਜੌਬ ਦਾ, ਠੀਕ ਆ। ਉਸ ਤੋਂ ਬਾਅਦ ਸੈਕਿੰਡ ਜੇ ਆਪਾਂ ਗੱਲ ਕਰੀਏ ਕਿ ਤੁਹਾਡੇ ਕੋਲੇ ਜਿਹੜਾ ਜੌਬ ਆਫਰ ਹੈਗਾ ਉਹ ਹੋਣਾ ਚਾਹੀਦਾ ਹੈਗਾ। ਤੁਹਾਨੂੰ ਕੋਈ ਵੀ ਪਰਸਨ, ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਰਿਲੇਟਿਵ ਹੈਗਾ ਜਾਂ ਕੋਈ ਆਰਗੇਨਾਈਜੇਸ਼ਨ ਹੈਗੀ ਕੈਨੇਡਾ ਦੇ ਵਿੱਚ, ਸੋ ਜੇਕਰ ਉਹ ਤੁਹਾਨੂੰ ਜੌਬ ਆਫਰ ਪ੍ਰੋਵਾਈਡ ਕਰ ਰਹੀ ਆ ਤਾਂ ਫਿਰ ਤੁਸੀਂ ਇਸ ਪ੍ਰੋਗਰਾਮ ਦੇ ਅੰਡਰ ਆਪਣੀ PR ਦੀ ਫਾਈਲ ਲਾ ਸਕਦੇ ਹੋਗੇ। ਜਿਹੜੀਆਂ ਇਹ ਐਲੀਜੀਬਿਲਟੀਜ਼ ਨੇ, ਇਹ ਰਿਕੁਆਇਰਮੈਂਟਸ ਨੇ, ਇਹ ਸਿਰਫ ਉਹਨਾਂ ਦੇ ਲਈ ਹੈ ਜਿਹੜੇ ਇਸ ਟਾਈਮ ਤੇ ਇਨਸਾਈਡ ਕੈਨੇਡਾ ਦੇ ਵਿੱਚ ਹੈਗੇ ਨੇ, ਕਿਉਂਕਿ ਇਹਨਾਂ ਦੇ ਵਿੱਚ ਉਹਨਾਂ ਨੇ ਦੋ ਕੈਟਾਗਰੀਜ਼ ਕੀਤੀਆਂ ਨੇ, ਇੱਕ ਤਾਂ ਜਿਹੜੇ ਆਲਰੇਡੀ ਇਨਸਾਈਡ ਕੈਨੇਡਾ ਹੈਗੇ ਆ, ਇੱਕ ਜਿਹੜੇ ਆਊਟਸਾਈਡ। ਸੋ ਉਹਨਾਂ ਨੇ ਰਾਈਟ now open ਕੀਤਾ ਜਿਹੜੇ ਇਨਸਾਈਡ ਆ, ਜਿਹੜੇ ਆਊਟਸਾਈਡ ਆ ਹਜੇ ਉਹਨਾਂ ਦੇ ਲਈ ਕੋਈ ਵੀ ਐਦਾਂ ਦੀ ਕਹਿ ਲਓ ਕਿ ਅਪਡੇਟ ਨਹੀਂ ਆਈ ਕਿ ਇਹ ਐਪਲੀਕੇਸ਼ਨਸ ਉਹਨਾਂ ਦੀਆਂ ਓਪਨ ਹੋ ਰਹੀਆਂ ਨੇ। ਸੋ ਜੇਕਰ ਤੁਹਾਡੇ ਕੋਲੇ ਐਦਾਂ ਦੀ ਕਹਿ ਲਓ ਕਿ ਜੌਬ ਹੈਗੀ ਹੈ, ਜੌਬ ਆਫਰ ਹੈਗਾ, ਤਾਂ ਤੁਹਾਡੇ ਲਈ ਇਹ ਆਪਸ਼ਨ ਬਹੁਤ ਵਧੀਆ ਹੋ ਸਕਦੀ ਹੈਗੀ ਤੇ ਤੁਸੀਂ ਡਾਇਰੈਕਟ ਆਪਣੀ PR ਦੀ ਫਾਈਲ ਲਾ ਸਕਦੇ ਹੋਗੇ। ਹੁਣ ਆਪਾਂ ਗੱਲ ਕਰਦੇ ਆਂਗੇ ਐਕਸਪ੍ਰੈਸ ਐਂਟਰੀ ਬਾਰੇ। ਐਕਸਪ੍ਰੈਸ ਐਂਟਰੀ ਦੇ ਵਿੱਚ ਵੀ ਇੱਕ ਮੇਜਰ ਚੇਂਜ ਆਇਆ। ਉਹਨਾਂ ਨੇ ਜਿੱਦਾਂ ਪਹਿਲਾਂ ਅਨਾਉਂਸਮੈਂਟ ਕੀਤੀ ਸੀਗੀ ਕਿ ਸਿਰਫ ਕੈਟਾਗਰੀ ਬੇਸਡ ਹੀ ਡਰਾ ਨਿਕਲਣਗੇ, ਪਰ ਹੁਣ ਉਹਨਾਂ ਨੇ ਇੱਕ ਨਵੀਂ ਕੈਟਾਗਰੀ ਇਹਦੇ ਵਿੱਚ ਐਡ ਕਰ ਦਿੱਤੀ ਗਈ ਆ। ਸੋ ਐਜੂਕੇਸ਼ਨ ਆਕੂਪੇਸ਼ਨਸ ਦੇ ਵਿੱਚ ਜਿਹੜੀ ਕੈਟਾਗਰੀ ਐਡ ਕੀਤੀ ਹੈ, ਇਹਦੇ ਵਿੱਚ ਮੈਂ ਸਕਰੀਨ ਤੇ ਵੀ ਕੁਝ ਕੁ ਜਿਹੜੇ ਨੌਕ ਕੋਡਸ ਸ਼ੇਅਰ ਕਰਨ ਲੱਗਿਆ ਜਿਹੜੇ ਉਹਨਾਂ ਨੇ ਇਸ ਕੈਟਾਗਰੀ ਦੇ ਵਿੱਚ ਐਡ ਕੀਤੇ ਹੈਗੇ। ਬਹੁਤ ਸਾਰੇ ਟੀਚਰ ਸਾਨੂੰ ਕਾਲ ਕਰਦੇ ਕਿ ਸਾਡੇ ਕੋਲ ਟੀਚਿੰਗ ਦਾ ਐਕਸਪੀਰੀਅੰਸ ਹੈਗਾ, ਅਰਲੀ ਚਾਈਲਡਹੁੱਡ ਐਜੂਕੇਟਰ ਅਸਿਸਟੈਂਟ ਹੈਗੇ ਨੇਗੇ, ਐਜੂਕੇਟਰ ਹੈਗੇ ਨੇ। ਹੁਣ ਉਹਨਾਂ ਨੂੰ ਇਸ ਕੈਟਾਗਰੀ ਦੇ ਵਿੱਚ ਐਡ ਕਰ ਦਿੱਤਾ ਗਿਆ। ਸਭ ਤੋਂ ਵਧੀਆ ਚੀਜ਼ ਇਸ ਐਕਸਪ੍ਰੈਸ ਐਂਟਰੀ ਦੇ ਵਿੱਚ ਕੀ ਹੈ ਕਿ ਤੁਹਾਡੇ ਕੋਲੇ ਸਿਰਫ ਤੇ ਸਿਰਫ 6 ਮਹੀਨਿਆਂ ਦਾ ਐਕਸਪੀਰੀਅੰਸ ਚਾਹੀਦਾ। 6 ਮਹੀਨਿਆਂ ਦੇ ਐਕਸਪੀਰੀਅੰਸ ਦੇ ਬਾਅਦ ਤੁਸੀਂ ਆਪਣੀ ਫਾਈਲ ਐਕਸਪ੍ਰੈਸ ਐਂਟਰੀ ਦੇ ਵਿੱਚ ਲਾ ਸਕਦੇ ਹੋ ਤੇ ਜਦੋਂ ਹੀ ਕੈਟਾਗਰੀ ਬੇਸਡ ਡਰਾ ਆਉਂਦਾ, ਤੁਹਾਨੂੰ ਇਨਵੀਟੇਸ਼ਨ ਆ ਜਾਣਾਗਾ ਤੇ ਤੁਸੀਂ ਡਾਇਰੈਕਟ ਆਪਣੀ PR ਦੀ ਫਾਈਲ ਜਿਹੜੀ ਆ ਉਹ ਲਾ ਸਕਦੇ ਹੋਗੇ। ਸਭ ਤੋਂ ਵਧੀਆ ਚੀਜ਼ ਇਹਦੇ ਵਿੱਚ ਇਹ ਹੈਗੀ ਕਿ ਵੀ ਬਹੁਤ ਸਾਰੇ ਬੱਚੇ ਜਿਹੜੇ ਆਲਰੇਡੀ ਜੌਬ ਕਰ ਰਹੇ ਸੀਗੇ, ਉਹਨਾਂ ਦੇ ਲਈ ਸੌਖਾ ਹੋ ਗਿਆ। ਦੂਸਰੀ ਚੀਜ਼ ਇਹਦੇ ਵਿੱਚ ਜਿਹੜੇ ਕੈਟਾਗਰੀ ਬੇਸਡ ਡਰਾ ਆਉਂਦੇ ਨੇ, ਉਹਦੇ ਵਿੱਚ ਜਿਹੜਾ ਕੱਟ ਆਫ ਹੁੰਦਾ ਉਹ ਬਹੁਤ ਘੱਟ ਜਾ ਰਿਹਾ। ਜੇ ਆਪਾਂ ਰੈਗੂਲਰ ਦੀ ਗੱਲ ਕਰੀਏ, ਉਹਦਾ ਤਾਂ 500 ਪਲੱਸ ਪੁਆਇੰਟਸ ਚੱਲ ਰਹੇ ਨੇ, ਪਰ ਜਿਹੜੇ ਕੈਟਾਗਰੀ ਬੇਸਡ ਡਰਾ ਆ ਰਹੇ ਨੇ ਉਹਦੇ ਵਿੱਚ 435, 428, ਸੋ ਇਦਾਂ ਡਰਾਜ਼ ਆ ਰਹੇ ਨੇ। ਸੋ ਜੇ ਆਪਣੀ ਫਾਈਲ ਤੁਸੀਂ ਹਜੇ ਤੱਕ ਨਹੀਂ ਕ੍ਰੀਏਟ ਕੀਤੀ, ਕ੍ਰੀਏਟ ਕਰਵਾਉਣਾ ਚਾਹੁੰਦੇ ਹੋ, ਸਾਡੀ ਟੀਮ ਤੁਹਾਡੀ ਹੈਲਪ ਕਰ ਸਕਦੀ ਹੈ, ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋਗੇ। ਬਾਕੀ ਜਿਹੜੀ ਇਮੀਗ੍ਰੇਸ਼ਨ ਇਸ ਟਾਈਮ ਤੇ ਜਿਹੜੇ ਇਨਸਾਈਡ ਕੈਨੇਡਾ ਬੱਚੇ ਹੈਗੇ ਹੈਗੇ, ਉਹਨਾਂ ਦੇ ਲਈ ਬਹੁਤ ਵਧੀਆ ਪ੍ਰੋਗਰਾਮਸ ਲੈ ਕੇ ਆ ਰਹੀ ਹੈਗੀ, ਕਿਉਂਕਿ ਬਹੁਤ ਸਾਰੇ ਬੱਚੇ ਇਦਾਂ ਦੇ ਆ ਜਿਨ੍ਹਾਂ ਦੇ ਐਕਸਪੀਰੀਅੰਸ ਬਣੇ ਹੋਏ ਸੀਗੇ, ਪੁਆਇੰਟ ਪੂਰੇ ਨਹੀਂ ਹੋ ਰਹੇ ਸੀਗੇ, ਤਾਂ ਉਹਨਾਂ ਲਈ ਇਹ ਜਿਹੜੇ ਕੈਟਾਗਰੀ ਬੇਸਡ ਡਰਾ ਨੇ ਜਾਂ ਕਹਿ ਲਓ ਕਿ ਪਾਇਲਟ ਪ੍ਰੋਗਰਾਮ ਨੇ, ਹੈਲਪਫੁਲ ਹੋ ਸਕਦੇ ਨੇ। ਸੋ ਜ਼ਿਆਦਾ ਟਾਈਮ ਵੇਸਟ ਕਰਨ ਦੀ ਬਜਾਏ ਤੁਸੀਂ ਇਹਨਾਂ ਕੈਟਾਗਰੀਜ਼ ਬੇਸਡ ਜਿਹੜੀਆਂ ਜੌਬਸ ਹੈਗੀਆਂ ਨੇ ਉਹਨਾਂ ਵੱਲ ਜਾਵੋ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰੀਆਂ ਅਪਡੇਟਸ ਮਿਲ ਗਈਆਂ ਹੋਣੀਆਂ। ਬਾਕੀ ਤੁਸੀਂ ਸਾਡਾ ਸੋਸ਼ਲ ਮੀਡੀਆ ਹੈਗਾਗਾ ਸਿੱਧੂ ਕਪਲ ਪੇਜ, ਉਹਨੂੰ ਫੋਲੋ ਕਰ ਲਓ। ਸਿੱਧੂ ਕਪਲ ਇਮੀਗ੍ਰੇਸ਼ਨ ਦੇ ਨਾਮ ਤੇ ਸਾਡੀ ਟੀਮ ਦਾ ਸੋਸ਼ਲ ਮੀਡੀਆ ਹੈਗਾ, ਤੁਸੀਂ ਉਹਨੂੰ ਫੋਲੋ ਕਰ ਲਓ। ਸਾਰੀਆਂ ਅਪਡੇਟਸ ਤੁਹਾਨੂੰ ਉੱਥੇ ਮਿਲਣਗੀਆਂ। ਸੋ ਜਲਦੀ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।